ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਕੱਲ ਆਪਾਂ ਇੱਕ ਵੀਡੀਓ ਪਾਈ ਸੀ ਕਿ ਅਸੀਂ ਦੀਵਾਲੀ ਦੀ ਰਾਤ ਨੂੰ ਕੀ ਕਰੀਏ। ਉਸ ਵੀਡੀਓ ਨੂੰ ਸੁਣਨ ਤੋਂ ਬਾਅਦ ਬਹੁਤ ਸਾਰੇ ਵੀਰ ਭੈਣਾਂ ਦੇ ਫੋਨ ਅਤੇ ਮੈਸੇਜ ਆ ਰਹੇ ਹਨ ਕਿ ਭਾਜੀ, ਦੀਵਾਲੀ ਵੀਹ ਅਕਤੂਬਰ ਦੀ ਹੈ ਕਿ ਇੱਕੀ ਅਕਤੂਬਰ ਦੀ ਹੈ? ਭਾਜੀ, ਸਾਡੀ ਛੱਤ ਨਹੀਂ ਹੈ, ਅਸੀਂ ਕੀ ਕਰੀਏ? ਕੋਈ ਕਹਿੰਦਾ ਹੈ ਕਿ ਭਾਜੀ, ਅਸੀਂ ਗਰਾਊਂਡ ਫਲੋਰ ਉੱਤੇ ਰਹਿ ਰਹੇ ਹਾਂ, ਫਸਟ ਫਲੋਰ ਉੱਤੇ ਕੋਈ ਹੋਰ ਰਹਿੰਦਾ ਹੈ। ਕੋਈ ਕਹਿੰਦਾ ਹੈ ਕਿ ਅਸੀਂ ਬਿਲਡਿੰਗਾਂ ਵਿੱਚ ਰਹਿ ਰਹੇ ਹਾਂ, ਅਸੀਂ ਟਾਵਰ ਵਿੱਚ ਰਹਿੰਦੇ ਹਾਂ, ਅਸੀਂ ਅਪਾਰਟਮੈਂਟ ਵਿੱਚ ਰਹਿੰਦੇ ਹਾਂ, ਫਿਰ ਅਸੀਂ ਛੱਤ ਉੱਤੇ ਦੀਵੇ ਕਿਵੇਂ ਦੀਵੇ ਕਿਵੇਂ ਜਗਾਈਏ? ਵਿਦੇਸ਼ਾਂ ਵਾਲੇ ਵੀਰ ਭੈਣ ਵਾਰ-ਵਾਰ ਪੁੱਛ ਰਹੇ ਹਨ ਕਿ ਸਾਡੇ ਘਰਾਂ ਦੀਆਂ ਛੱਤਾਂ ਤਾਂ ਹੱਟ ਟਾਈਪ ਤਿਰਛੀਆਂ ਹਨ, ਫਿਰ ਅਸੀਂ ਕੀ ਕਰੀਏ? ਸੋ ਸੰਗਤ ਜੀ, ਇਹ ਮਸਲਾ ਮੇਰੇ ਵਾਸਤੇ ਸੋਚਣ ਵਾਲਾ ਹੋ ਗਿਆ ਸੀ। ਫਿਰ ਰਾਤ ਦੀਆਂ ਬੇਨਤੀਆਂ ਤੋਂ ਬਾਅਦ ਆਪਾਂ ਇਸ ਨਤੀਜੇ ਉੱਤੇ ਪਹੁੰਚੇ ਹਾਂ ਕਿ ਜਿਨ੍ਹਾਂ ਕੋਲ ਛੱਤਾਂ ਦੀ ਫੈਸਿਲਿਟੀ ਨਹੀਂ ਹੈ, ਉਹ ਬਾਜ਼ਾਰੋਂ ਚੌਮੁਖਾ ਦੀਵਾ ਲੈ ਕੇ ਆਉਣ, ਯਾਨੀ ਕਿ ਚਾਰ ਮੂੰਹਾਂ ਵਾਲਾ ਦੀਵਾ ਲੈ ਕੇ ਆਉਣ ਅਤੇ ਉਸ ਦੀਵੇ ਵਿੱਚ ਚਾਰ ਬੱਤੀਆਂ ਲਗਾਉਣੀਆਂ ਹਨ ਅਤੇ ਉਸ ਵਿੱਚ ਚਾਰ ਲੌਂਗ ਪਾਉਣੇ ਹਨ ਅਤੇ ਫਿਰ ਉਸ ਨੂੰ ਜਗਾ ਕੇ ਆਪਣੇ ਘਰ ਦੇ ਕਿਸੇ ਵੀ ਕੋਨੇ ਕਾਰਨਰ ਵਿੱਚ ਰੱਖ ਸਕਦੇ ਹੋ। ਇਸ ਤਰ੍ਹਾਂ ਤੁਹਾਡੀ ਛੱਤ ਤੁਹਾਡੀ ਛੱਤ ਵਾਲਾ ਵਿਧੀ ਵਿਧਾਨ ਕੰਪਲੀਟ ਮੰਨਿਆ ਜਾਵੇਗਾ। ਕਈ ਵੀਰ ਭੈਣ ਪੁੱਛਦੇ ਹਨ ਕਿ ਭਾਜੀ, ਅਸੀਂ ਵਿਦੇਸ਼ਾਂ ਵਾਲੇ ਘਰ ਦੇ ਬਾਹਰ ਦੀਵਾਲੀ ਵਾਲੇ ਦੀਵੇ ਨਹੀਂ ਰੱਖ ਸਕਦੇ, ਕਿਉਂਕਿ ਲੋਕ ਸ਼ਿਕਾਇਤ ਕਰ ਦਿੰਦੇ ਹਨ ਕਿ ਇਹਨਾਂ ਦੇ ਘਰ ਦੇ ਬਾਹਰ ਅੱਗ ਬਲ ਰਹੀ ਹੈ। ਸੋ ਸੰਗਤ ਜੀ, ਜੇ ਇਸ ਤਰ੍ਹਾਂ ਦੀ ਪ੍ਰੋਬਲਮ ਹੈ ਤਾਂ ਚਿੰਤਾ ਨਹੀਂ ਕਰਨੀ, ਤੁਸੀਂ ਦਰਵਾਜ਼ੇ ਦੇ ਅੰਦਰ ਦੀਵਾ ਬਾਲ ਸਕਦੇ ਹੋ। ਫਿਰ ਸੰਗਤ ਜੀ, ਤੁਸੀਂ ਪੁੱਛਿਆ ਸੀ ਕਿ ਭਾਜੀ, ਦੀਵਾਲੀ ਵੀਹ ਅਕਤੂਬਰ ਨੂੰ ਮਨਾਈਏ ਜਾਂ ਇੱਕੀ ਅਕਤੂਬਰ ਨੂੰ ਮਨਾਈਏ? ਸੋ ਸੰਗਤ ਜੀ, ਦੀਵਾਲੀ ਨੂੰ ਸਹੀ ਦਿਨ ਉੱਤੇ ਮਨਾਉਣ ਪਿੱਛੇ ਬਹੁਤ ਵੱਡਾ ਲੌਜਿਕ ਹੈ। ਇਸ ਲਈ ਅਸੀਂ ਦੀਵਾਲੀ ਸਹੀ ਦਿਨ ਤੇ ਹੀ ਮਨਾਵਾਂਗੇ।
ਜੋ ਦੀਵਾਲੀ ਦਾ ਦਿਨ ਹੁੰਦਾ, ਮੱਸਿਆ ਦੀ ਰਾਤ ਜਾਂ ਮੱਸਿਆ ਦਾ ਦਿਨ ਹੀ ਹੁੰਦਾ। ਇਸ ਲਈ ਅਸੀਂ ਦੀਵਾਲੀ ਸਹੀ ਦਿਨ ਉੱਤੇ ਹੀ ਮਨਾਵਾਂਗੇ। ਦੀਵਾਲੀ ਮੱਸਿਆ ਦੀ ਕਾਲੀ ਰਾਤ ਵਿੱਚ ਹੀ ਮਨਾਈ ਜਾਂਦੀ ਹੈ। ਮੱਸਿਆ ਦੀ ਹਨੇਰੀ ਰਾਤ ਵਿੱਚ ਹੀ ਦੀਵਿਆਂ ਦਾ ਪ੍ਰਕਾਸ਼ ਸੁਭਾਇਮਾਨ ਹੁੰਦਾ ਹੈ ਅਤੇ ਜੰਤਰਾਂ ਮੰਤਰਾਂ ਦੀਆਂ ਸਿੱਧੀਆਂ ਕਰਨ ਵਾਲਿਆਂ ਵਾਸਤੇ ਇਹ ਰਾਤ ਵਰਦਾਨ ਹੁੰਦੀ ਹੈ। ਇਸ ਰਾਤ ਦੇ ਸ਼ੁਰੂ ਵਿੱਚ ਅਤੇ ਅੰਤ ਵਿੱਚ ਚੰਦਰਮਾ ਦਾ ਕੋਈ ਪ੍ਰਭਾਵ ਨਹੀਂ ਹੁੰਦਾ। ਇਸ ਲਈ ਘੋਰੀ ਬਾਬੇ ਅਤੇ ਤਾਂਤਰਿਕ ਬਾਬੇ ਬੁਰੀਆਂ ਬੁਰੀਆਂ ਆਤਮਾਵਾਂ ਨੂੰ ਜਗਾ ਕੇ ਆਪਣੇ ਵਸ ਵਿੱਚ ਕਰ ਲੈਂਦੇ ਹਨ। ਸੰਗਤ ਜੀ, ਮੱਸਿਆ ਤੋਂ ਇੱਕ ਦਿਨ ਪਹਿਲਾਂ ਵਾਲੀ ਰਾਤ ਵਿੱਚ ਚੰਦਰਮਾ ਦਾ ਪ੍ਰਭਾਵ ਹੁੰਦਾ ਹੈ। ਇਸ ਕਰਕੇ ਉਸ ਨੂੰ ਦੀਵਾਲੀ ਦਾ ਦਿਨ ਨਹੀਂ ਮੰਨਿਆ ਜਾਂਦਾ। ਦੀਵਾਲੀ ਮੱਸਿਆ ਦੀ ਹਨੇਰੀ ਰਾਤ ਵਿੱਚ ਹੀ ਮਨਾਈ ਜਾਂਦੀ ਹੈ। ਸ਼ੁਰੂ ਤੋਂ ਇਦਾਂ ਹੀ ਲੋਕ ਮਨਾਉਂਦੇ ਆ ਰਹੇ ਨੇ। ਇਸ ਵਾਸਤੇ ਸਾਰੇ ਲੋਕ ਇੱਕੀ ਅਕਤੂਬਰ ਮੱਸਿਆ ਵਾਲੇ ਦਿਨ ਹੀ ਦੀਵਾਲੀ ਮਨਾ ਰਹੇ ਹਨ ਅਤੇ ਅਸੀਂ ਵੀ ਇੱਕੀ ਅਕਤੂਬਰ ਨੂੰ ਮੱਸਿਆ ਵਾਲੇ ਦਿਨ ਹੀ ਦੀਵਾਲੀ ਮਨਾਵਾਂਗੇ, ਤਾਂ ਕਿ ਬੁਰੇ ਪਰਛਾਵਿਆਂ ਤੋਂ ਸਾਡਾ ਬਚਾਅ ਹੋ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।